ਮੈਂ ਸਾਰਾ ਕੁਝ ਕਰਾਂਗੀ, ਪਰ ਮੈਂ ਉਹਨਾਂ ਨੂੰ ਕਵਾਉਣਾ ਨਹੀਂ ਹੈਗਾ।
ਨਵਦੀਪ, ਫਿਰ ਨਿਆਣੇ ਵਾਲੀ ਗੱਲ, ਅੱਗੇ ਜੀ ਕਿੰਨੇ ਗਿਆ?
ਕਿੰਨੇ ਕਹਿੰਦੇ, ਫਿਰ ਉਹ ਨਹੀਂ ਸਮਝਦੇ ਇਸ ਗੱਲ ਨੂੰ।
ਬਸ ਮੂੰਹ ਵੱਟ ਕੇ ਤੇ ਇੱਕ ਦੂਜੇ ਵੱਲ ਨੂੰ ਬੈਠੇ ਰਹੋ।
ਜਿੰਨਾ ਜੀ ਕੀਤਾ ਮਿੱਠਾ ਪਾ ਲਿਆ, ਜਾਂ ਹੋਰ ਬਣਾ ਕੇ ਲਿਆ ਚੱਜ ਦੀ।
ਆ ਪਈ ਜੇ, ਪੀਣੀ ਜੇ ਤੇ ਪੀ ਲੋ, ਨਹੀਂ ਪੀਣੀ ਤੇ ਨਾ ਪੀਓ। ਬਹੁਤੇ ਪਖੰਡ ਕਰਨ ਦੀ ਲੋੜ ਨਹੀਂ ਹੈਗੀ। ਮੈਂ ਵੀ ਨਹੀਂ ਹੁਣ ਬਣਾ ਕੇ ਦੇਣੀ, ਆਪੇ ਬਣਾ ਕੇ ਪੀਣੀ ਹੋਊਗੀ ਤੇ ਪੀ ਲਿਓ। ਇੰਨਾ ਸ਼ੁਕਰ ਨਹੀਂ ਕਰਦੇ ਹੈਗੇ ਕਿ ਮੈਂ ਫਿਰ ਵੀ ਇਹਨਾਂ ਦੀ ਗੱਲ ਮੰਨ ਲੈਂਦੀ ਆ। ਕਿੰਨੀਆਂ ਇਹਨਾਂ ਨੇ ਮੈਨੂੰ ਗੱਲਾਂ ਕੀਤੀਆਂ ਵਾਂ, ਤੇ ਤਾਂ ਵੀ ਮੇਰੇ ਸਿਰ ਤੇ ਚੜਨ ਦੇ ਆ। ਹੁਣ ਜਿੱਦਾਂ ਚੱਲੋਗੇ ਨਾ, ਮੈਂ ਵੀ ਉਦਾਂ ਹੀ ਚੱਲਾਂਗੀ।
ਕੱਲੀ ਕੀ ਬੜਬੜ ਕਰੀ ਜਾਣ ਡਈ ਹੈ? ਕਿਹਦੇ ਨਾਲ ਗੱਲਾਂ ਕਰਨ ਡਈ ਹੈ? ਕਰਨੀ ਹੈ ਤਾਂ ਉੱਚੀ ਕਰ ਹਾਂ, ਮੈਨੂੰ ਵੀ ਪਤਾ ਲੱਗੇ।
ਆਹ ਵੇਖੋ ਮੰਮੀ, ਤੁਹਾਡੇ ਗੜੀ ਜੋੜੇ ਹੱਥ, ਮੈਂ ਲੜਨਾ ਨਹੀਂ ਚਾਹੁੰਦੀ ਹੈਗੀ, ਮੈਂ ਨਹੀਂ ਤੁਹਾਨੂੰ ਕਵਾਉਣਾ। ਐਵੇਂ ਮੇਰੇ ਨਾਲ ਆਡੇ ਨਾ ਲਾਓ ਆਣ ਆਣ ਕੇ।
ਨਾ। ਨਾ, ਤੈਨੂੰ ਤੇ ਲੜਨ ਦੀ ਜਾਚ ਹੀ ਨਹੀਂ, ਛੱਤੀ ਛੱਤੀ ਤੂੰ ਗੱਲਾਂ ਕਰਨੀ ਹੈ।
ਤੇ ਤੁਸੀਂ ਕਿਹੜੀ ਘੱਟ ਕਰਦੇ ਹੋ? ਜਦੋਂ ਤੁਹਾਨੂੰ ਪਤਾ ਮੈਂ ਤੁਹਾਨੂੰ ਨਹੀਂ ਕਵਾਉਂਦੀ ਹੈਗੀ, ਤੇ ਫਿਰ ਕਿਹੜੀ ਗੱਲੋਂ ਜਾਣ ਬੁੱਝ ਕੇ ਮੇਰੇ ਨਾਲ ਆਡੇ ਲੈਂਦੇ ਹੋ? ਨਾ ਬੁਲਾਓ ਮੈਨੂੰ।
ਮੈਂ ਤੇ ਮੈਂ ਵੇਖਣ ਆਈ ਆ ਵੀ ਕੰਧਾਂ ਨਾਲ ਡਈ ਗੱਲਾਂ ਕਰਨ।
ਜਿਹਦੇ ਨਾਲ ਮਰਜ਼ੀ ਕਰਾਂ, ਤੁਹਾਨੂੰ ਮੇਰੇ ਨਾਲ ਕੀ ਮਤਲਬ ਲੱਗੇ? ਜਦੋਂ ਤੁਸੀਂ ਤੇ ਮੇਰੇ ਨਾਲ ਕੋਈ ਚੱਜ ਸਵਾਦ ਦੀ ਗੱਲ ਕਰਨੀ ਨਹੀਂ ਹੈ, ਤੇ ਫਿਰ ਮੈਂ ਇਕੱਲੀ ਨੇ ਬੁੜਬੁੜ ਕਰਨਾ ਵਾ। ਇੰਨੀ ਵਧੀਆ ਚਾਹ ਬਣੀ ਸੀ, ਤੁਹਾਨੂੰ ਜਾਣ ਬੁੱਝ ਕੇ ਨੁਕਸ ਕੱਢਣੇ ਆਉਂਦੇ ਆ। ਮੈਂ ਕਿਹੜਾ ਭਲਾ ਪੀਤੀ ਨਹੀਂ ਹੈਗੀ? ਮੈਂ ਮਿੱਠਾ ਚੈੱਕ ਕਰਕੇ ਫੇਰ ਹੀ ਤੁਹਾਨੂੰ ਦਿੱਤੀ ਸੀ।
ਫਿਰ ਤੂੰ ਜਾਣ ਬੁੱਝ ਕੇ ਡਈ ਆਂ ਮੈਨੂੰ ਤੰਗ ਕਰਨ। ਤੂੰ ਕਹਿੰਦੀ ਹੋਣੀ ਆ ਵੀ ਮੇਰੇ ਨਾਲ ਬੋਲੇ ਤੇ ਮੈਂ ਮੁੰਡੇ ਨੂੰ ਦੱਸਾਂ ਤੇ ਤੇਰੀ ਮਾਂ ਮੇਰੇ ਨਾਲ ਲੜਦੀ ਏ।
ਜੋ ਤੁਸੀਂ ਮਰਜ਼ੀ ਸਮਝੀ ਜਾਓ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ ਨਾ, ਤੁਸੀਂ ਓਦਾਂ ਕਰੋ ਤੇ ਮੈਨੂੰ ਮੇਰਾ ਕੰਮ ਕਰਨ ਦਿਓ। ਮੈਂ ਵਿਹਲੀ ਨਹੀਂ ਹੈਗੀ। ਇੱਕ ਬੰਨੇ ਮੈਂ ਸਬਜ਼ੀ ਧਰੀ, ਦੂਜੇ ਬੰਨੇ ਮੈਂ ਚੌਲ ਵੀ ਧਰੇ, ਹੋਰ ਵੀ ਮੈਂ ਕਿੰਨੇ ਕੰਮ ਕਰਨੇ ਆ। ਤੁਸੀਂ ਤੇ ਵਿਹਲੇ ਹੋ।
ਨਹੀਂ ਮੈਂ ਮੈਂ ਤੇ ਤੈਨੂੰ ਲਿਆਉਣਾ ਹੀ ਨਹੀਂ ਸੀ ਚਾਹੁੰਦੀ, ਉਹ ਤੇ ਮੁੰਡੇ ਨੇ ਲੈ ਆਂਦਾ ਤੈਨੂੰ ਜਾ ਕੇ। ਮੈਂ ਤੇ ਤੈਨੂੰ ਇਹ ਘਰ 'ਚ ਪੈਰ ਵੀ ਨਹੀਂ ਪਾਉਣਾ ਦਿੰਦੀ।
ਤੇ ਹੁਣ ਜੇ ਹੈ ਇਸ ਗੱਲ ਤੇ ਆਏ ਹੋ ਨਾ, ਤੇ ਹੁਣ ਮੈਂ ਘਰੋਂ ਪੈਰ ਬਾਹਰ ਪਾਉਣਾ ਵੀ ਨਹੀਂ ਹੈਗਾ। ਹੁਣ ਮੈਂ ਵੀ ਪੂਰੇ ਰੋਬ ਨਾਲ ਰਹਿ ਰਹਿ ਕੇ ਦਿਖਾਵਾਂਗੀ ਇੱਥੇ ਤੁਹਾਨੂੰ।
ਰੋਬ ਤੂੰ ਪਹਿਲਾਂ ਰੱਖਦੀ ਓ, ਜਦੋਂ ਘਰੋਂ ਪੈਰ ਪੁੱਟ ਲਈਏ ਫੇਰ ਕੋਈ ਰੋਬ ਨਹੀਂ ਰਹਿੰਦੀ। ਭਾਵੇਂ ਕੋਈ ਦਸ ਵਾਰੀ ਜਾਏ, ਇੱਕ ਵਾਰੀ ਗਿਆ ਹੀ ਰੋਬ ਗਵਾਇਆ ਜਾਂਦਾ ਹੁੰਦਾ ਹੈ। ਜੇ ਅਕਲ ਵਾਲੀ ਹੁੰਦੀ ਤਾਂ ਜਾਂਦੀਆਂ ਨਾ।
ਆ ਕੋਈ ਗੱਲ ਨਹੀਂ, ਬਥੇਰੀ ਅਕਲ ਮੈਨੂੰ। ਵੇਖ ਲਿਆ ਨਾਲੇ ਮੈਂ ਤੁਹਾਨੂੰ ਵੀ, ਤੁਸੀਂ ਵੀ ਕਿੰਨੇ ਕੁ ਜੋਗੇ ਹੋ।
ਆਹੋ, ਲ- ਲੜਾਉਣਾ ਹੀ ਤੈਨੂੰ ਸਿਖਾ ਛੜਿਆ ਮਾਂ ਪਿਓ ਨੇ, ਹੋਰ ਅਕਲ ਕਾਹਦੀ ਆ?
ਨਾ ਮੇਰੇ ਮਾਂ ਪਿਓ ਨੇ ਤੁਹਾਨੂੰ ਕੀ ਕਿਹਾ ਵਾ? ਜਦੋਂ ਨੀ ਤੁਸੀਂ ਉਹਨਾਂ ਨੂੰ ਕਹਿਣ ਲੱਗ ਪੈਂਦੇ ਹੋ, ਜੇ ਇਹੋ ਗੱਲ ਮੈਂ ਤੁਹਾਨੂੰ ਕਵਾਂ ਤੇ ਫੇਰ?
ਨਾ ਕਹਿ ਤੇ ਲਿਆਈ, ਇਦੋਂ ਬਾਅਦ ਹੋਰ ਕੀ ਕਹਿਣਾ ਸੀ? ਮੈਂ ਸੁਣ ਹੀ ਲਿਆ ਜੋ ਤੂੰ ਆਖਣ ਡਈ ਸੀ।
ਆਖਣ ਦੀ ਆ ਮੈਂ ਤੁਹਾਨੂੰ, ਜਾਣ ਬੁੱਝ ਕੇ ਤੁਸੀਂ ਪਿਛਲਿਆਂ ਵੱਲ ਜਾਣਾ ਹੁੰਦਾ। ਉਹਨਾਂ ਨੇ ਤੁਹਾਡਾ ਕੀ ਵਿਗਾੜਿਆ? ਤੁਹਾਨੂੰ ਕੁਝ ਕਹਿਣ ਦੇ ਨਹੀਂ ਆਣ ਕੇ?
ਵਿਗਾੜਿਆ ਤੇ ਨਹੀਂ, ਪਰ ਉਹਨਾਂ ਦੀ ਮੱਤ ਦਿੱਤੀ ਇੱਥੇ ਫੇਰ ਆਣ ਕੇ ਤੇਰੀ ਕੰਮ ਹੁੰਦੀ ਹੈ ਨਾ। ਕੀ ਬਣਾਉਣਾ ਸਿੱਖਿਆ ਤੂੰ, ਮੈਨੂੰ ਇਹ ਦੱਸ।
ਤੇ ਕੀ ਮੈਂ ਨਹੀਂ ਬਣਾਉਂਦੀ, ਮੈਨੂੰ ਇਹ ਵੀ ਦੱਸ ਦੋ। ਅੱਜ ਮਾਸਾ ਜੀ ਚਾਹ 'ਚ ਮਿੱਠਾ ਘੱਟ ਸੀ ਤੇ ਮੈਂ ਤੁਹਾਨੂੰ ਪਾ ਕੇ ਦੇਤਾ, ਤੇ ਤੁਸੀਂ ਕਹਿੰਦੇ ਹੋ ਵੱਧ ਆ, ਤੇ ਇਸੇ ਗੱਲੋਂ ਤੁਸੀਂ ਕਿੱਥੋਂ ਤੱਕ ਜਾਂਦੇ ਹੋ?
ਉਦੋਂ ਤੂੰ ਚੌਲ ਬਣਾਏ ਸਨ, ਅੰਦਰ ਪਿੱਛ ਮਾਰਵੇਂ ਸਿੱਖ ਲਈ ਸਾਂ ਪੇਕਿਆਂ ਤੋਂ ਪਿੱਛ ਮਾਰਵੇਂ। ਕੀ ਬਣਾਇਆ ਸਹੀ, ਜਿਵੇਂ ਗੋਟੀ ਹੁੰਦੀ ਆ।
ਤੇ ਆਪ ਕਰ ਲਿਆ ਕਰੋ ਫਿਰ।
ਇਹੋ ਹੀ ਤੇ ਗੱਲ ਹੈ ਫਿਰ, ਇਹੋ ਹੀ ਜਵਾਬ ਤੂੰ ਦੇਣੀ। ਬਣਾਉਣੀ ਚੀਜ਼ ਤੇਰੇ ਕੋਲੋਂ ਵਾ, ਜਵਾਬ ਮੇਰੇ ਕੋਲ ਸੁਣ ਚਾਹੇ ਨਾ ਸੁਣ।
ਸੁਣ ਨਾ ਸੁਣ, ਹੱਦ ਹੋ ਗਈ ਇਹਨਾਂ ਵਾਲੀ। ਕਰਦਿਆਂ ਕਤਰਦਿਆਂ ਨੂੰ ਵੀ ਇਹਨਾਂ ਨੇ ਗੱਲਾਂ ਕਰਦੇ ਰਹਿਣਾ ਹੁੰਦਾ ਵਾ। ਆ ਪਿਆ ਜੇ ਸਾਰਾ ਕੁਝ, ਕਰਨਾ ਜੇ ਤੇ ਕਰ ਲੋ, ਆਪੇ ਪਕਾ ਕੇ ਤੇ ਹੁਣ ਖਾ ਲਿਓ। ਮੇਰੇ ਵੱਲ ਨਾ ਕੋਈ ਵੀ ਆਇਓ, ਮੈਂ ਵੀ ਨੀ ਹੁਣ ਕੁਝ ਕਰਨਾ।
ਨਵਦੀਪ।
ਮੰਮੀ, ਨਵਦੀਪ?
ਉਹ ਹੀ ਬੈਠੀ ਮੂੰਹ ਬਣਾ ਕੇ।
ਰੋਟੀ ਬਣੀ ਕਿ ਨਹੀਂ ਅਜੇ?
ਰੋਟੀ ਕਿੱਥੇ ਬਣਾਈ ਐ? ਮੈਂ ਆਪ ਸਵੇਰ ਦੀ ਭੁੱਖੀ ਭਾਣੀ ਬੈਠੀ ਐ। ਜੇ ਮੈਂ ਉਹਨੂੰ ਆਖਿਆ ਚਾਹ ਘੁੱਟ ਬਣਾ ਦੇ ਤੇ ਉਹ ਨਹੀਂ ਬਣਾ ਕੇ ਦਿੱਤੀ। ਛੱਤੀ ਛੱਤੀ ਮੈਨੂੰ ਗੱਲਾਂ ਕੀਤੀਆਂ ਨੇ ਉਹਨੇ।
ਫੇਰ ਕੋ ਚਾੜਤਾ ਚੰਨ?
ਮੈਂ ਕੀ ਚਾੜਨਾ ਸੀ ਪਿੰਦਰ, ਰੋਟੀ ਤੇ ਪਕਾ ਕੇ ਦੇਣੀ ਹੂੰ ਕਿ ਨਹੀਂ? ਜੇ ਨਹੀਂ ਤੇ ਮੈਂ ਤੁਹਾਡੇ ਹੁੰਦਿਆਂ ਫਿਰ ਆਪ ਹੀ ਪਕਾ ਕੇ ਖਾ ਲਿਆ ਕਰਾਂਗੀ।
ਲੈ ਮੰਮੀ, ਕਾਹਨੂੰ ਤੁਸੀਂ ਆਪ ਪਕਾਉਣੀ ਐ?
ਤੇ ਫੇਰ ਜਾ ਪੁੱਛ ਜਾ ਕੇ ਉਹਨੂੰ, ਮੂੰਹ ਬਣਾ ਕੇ ਬੈਠੀ ਆ ਉੱਥੇ।
ਉਹ ਧਰਿਆ ਤਾਂ ਸਹੀ ਐ ਕੁਝ। ਹਾਂ ਵੇਖੋ ਹਾਂ।
ਮੈਂ ਨਹੀਂ ਗਈ, ਸੜੀ ਬਲੀ ਅੰਦਰ ਰੁੱਸ ਕੇ ਬੈਠੀ ਆ ਅੰਦਰ, ਜਾ ਵੇਖ। ਨੂੰਹਾਂ ਪੁੱਤਰਾਂ ਦੇ ਹੁੰਦਿਆਂ ਭੁੱਖੇ ਮਰਨਾ ਹੁੰਦਾ ਤੇ ਇਹੋ ਗੱਲ ਕਿ ਬੁੱਢੇ ਵਾਰੇ ਫਿਰ ਆਪ ਹੀ ਹੱਥ ਲੂਹਣੇ ਪੈਂਦੇ ਨੇ ਜੇ ਇਹਨਾਂ ਨੂੰ ਆਖੋ ਤੇ।
ਨਵਦੀਪ, ਉਹ ਮੰਮੀ ਨੂੰ ਕੀ ਹੋਇਆ ਫੇਰ?
ਹੋਇਆ ਹੀ ਰਹਿੰਦਾ ਉਹਨਾਂ ਨੂੰ ਕੁਛ ਨਾ ਕੁਛ, ਮੂੰਹ ਸਿੱਧਾ ਕਿੱਦਣ ਹੁੰਦਾ ਉਹਨਾਂ ਦਾ।
ਤੂੰ ਵੀ ਇੱਧਰ ਗੁੱਸੇ 'ਚ ਐ। ਕੋਈ ਨਾ ਕੋਈ ਤੁਸੀਂ ਨਾ ਛੇੜ ਛੇੜ ਛੜਿਆ ਕਰੋ। ਰੋਟੀ ਬਣੀ ਕਿ ਨਹੀਂ ਇਹ ਦੱਸ ਮੈਨੂੰ।
ਸਾਰਾ ਕੁੱਖ ਬਣਿਆ ਵਾ, ਜਾਓ ਪਾ ਕੇ ਤੇ ਖਾ ਲਓ।
ਉਹ ਵੇਖੋ ਕਿਦਾਂ ਡਈ ਬੋਲਣ।
ਤੇ ਜਦੋਂ ਪਿੰਦਰ ਕਰਦੇ ਕਤਲ ਜਾਣਾ ਵੀ ਗੱਲਾਂ ਕਰੀ ਜਾਂਦੇ, ਮੰਮੀ ਹਟਦੇ ਨਹੀਂ ਫਿਰ ਆਪਣੀਆਂ ਆਦਤਾਂ ਤੋਂ। ਮੈਨੂੰ ਜਦੋਂ ਬੁਲਾਉਂਦੀ ਨੀ ਤੇ ਫਿਰ ਇਹ ਮੇਰੇ ਨਾਲ ਕਾਹਦੇ ਲਈ ਆਡੇ ਲੈਂਦੇ ਨੇ।
ਹੁਣ ਕੀ ਹੋ ਗਿਆ?
ਮੈਨੂੰ ਆਂਦੇ ਚਾਹ ਬਣਾ ਕੇ ਦੇ, ਮੈਂ ਬਣਾ ਕੇ ਦਿੱਤੀ ਆ, ਇਹ ਫਿੱਕੀ ਹੈ। ਫਿਰ ਮੈਂ ਮਿੱਠਾ ਪਾ ਦਿੱਤਾ, ਇਹ ਤੂੰ ਤੇ ਨੀਰੀ ਚਾਣੀ ਕਰ ਲਿਆਈ ਆ। ਮੈਂ ਵੀ ਵਿੱਚੋਂ ਪੀਤੀ ਸੀ, ਬੜੀ ਵਧੀਆ ਇਹ ਚਾਹ। ਜਾਣ ਬੁੱਝ ਕੇ ਲੜਾਈ ਲੈਂਦੇ ਮੇਰੇ ਨਾਲ, ਫਿਰ ਮੇਰੇ ਪਿਛਲਿਆਂ ਤੱਕ ਜਾਂਦੇ ਆ।
ਤੂੰ ਤੂੰ ਹੋਰ ਬਣਾ ਦੇਣੀ ਸੀ, ਚਾਹ ਦੀ ਗੱਲ ਸੀ ਨਾ।
ਆਹ ਵੇਖੋ, ਮੇਰੇ ਤੋਂ ਨਹੀਂ ਹੋਰ ਦੋਹਰੇ ਦੋਹਰੇ ਬਣਦੀ ਹੈਗੀ। ਉਦਾਂ ਬੜੇ ਕਹਿੰਦੇ ਵੀ ਤੁਸੀਂ ਖਪਤ ਕਰਦੇ ਹੋ ਤੇ ਫਿਰ ਦੋਹਰੇ ਦੋਹਰੇ ਚਾਹ ਬਣਨ ਨਾਲ ਨਹੀਂ ਖਪਤ ਹੁੰਦੀ।
ਉਹ ਚੱਲ ਯਾਰ ਠੀਕ ਆ।
ਇਹ ਮਗਰ ਮਿੱਲਾਂ ਲੱਗੀਆਂ ਨੇ, ਆਹ ਵਾ ਜੇ ਆ।
ਆਹੋ,
ਮੈਂ ਸਗੋਂ ਇਹਨਾਂ ਨੂੰ ਕੁਝ ਕਹਿੰਦੀ ਨਹੀਂ, ਤੁਹਾਡੇ ਮੂੰਹ ਨੂੰ ਚੁੱਪ ਵਾਂ ਵੀ ਚੱਲ ਕੋਈ ਗੱਲ ਨਹੀਂ ਆ, ਜਿਨ੍ਹਾਂ ਨੇ ਕੁਝ ਕਹਿਤਾ ਵਾ ਤੇ ਉਹਨਾਂ ਤੋਂ ਗਲਤੀ ਹੋ ਗਈ ਸਹੀ, ਉਹਨਾਂ ਨੂੰ ਭੁਲੇਖਾ ਲੱਗ ਗਿਆ ਸੀ। ਤੇ ਉਹ ਤੇ ਹੁਣ ਹਟਦੇ ਨਹੀਂ ਹੈਗੇ, ਫਿਰ ਉਹ ਗੱਲਾਂ ਬਾਰ-ਬਾਰ ਕਰਦੇ ਆ।
ਮੈਨੂੰ ਲੱਗਦਾ ਮੈਨੂੰ ਕਿਤੇ ਜਾਣਾ ਪੈਣਾ। ਤੁਹਾਡੀ ਨਹੀਂ ਲੜਾਈ ਮੁੱਕਣੀ ਹੈਗੀ।
ਤੁਹਾਨੂੰ ਕਿ ਤੁਹਾਨੂੰ ਨੀ ਕਿਤੇ ਵੀ ਜਾਣ ਦੀ ਲੋੜ ਗੀ, ਮੈਨੂੰ ਸਗੋਂ ਉਦਣ ਜਾਣ ਦਿੰਦੇ ਨਾ ਸਾਰਾ ਸਿਆਪਾ ਮੁੱਕ ਜਾਣਾ ਸੀ।
ਆਹੋ, ਚੰਗਾ, ਸਿਆਪਾ ਮੁੱਕ ਜਾਣਾ ਸੀ। ਜਾ ਉੱਠ ਤਾਂ ਹੁਣ।
ਪਿੰਦਰ ਮੈਂ ਨਹੀਂ ਜਾਣਾ ਹੈਗਾ, ਮੈਨੂੰ ਅੱਗੇ ਬੜਾ ਗੁੱਸਾ ਚੜਨ ਦਿਆ ਜੇ, ਇਹ ਨਾ ਹੋਏ ਮੈਂ ਫੇਰ ਜਾਵਾਂ ਤੇ ਫੇਰ ਸਾਡੀ ਲੜਾਈ ਹੋ ਜੇ।
ਉਹ ਚੱਲ, ਉਹ ਚੰਗਾ ਫਿਰ ਬੈਠੀ ਰਹਿ ਮਰੋ ਪਰਾਂ। ਆਹੋ।
ਬੈਠੀ ਰਹਿ, ਅਸੀਂ ਕਾਹਦੇ ਲਈ ਮਰੀਏ? ਆਪਣੀ ਮਾਂ ਨੂੰ ਸਮਝਾਓ ਹਾਂ, ਜਿਹੜੇ ਮੁੜਦੇ ਨਹੀਂ ਹੈਗੇ ਆਪਣੀਆਂ ਆਦਤਾਂ ਤੋਂ। ਦਿਮਾਗ ਖਰਾਬ ਕਰ ਛੱਡਿਆ ਵਾ। ਜਿੰਨੀ ਇਹਨਾਂ ਦੀ ਇੱਜ਼ਤ ਕਰੀਦੀ ਉਹਨਾਂ ਸਗੋਂ ਸਿਰ ਤੇ ਚੜ੍ਹਦੇ ਨੇ। ਮੈਂ ਹੁਣ ਏਦਾਂ ਹੀ ਰਿਹਾ ਕਰਨਾ ਵਾ, ਸਗੋਂ ਫਿਰ ਪਤਾ ਲੱਗੂਗਾ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ। ਹਾਂਜੀ ਹਾਂਜੀ ਵਧੀਆ ਜੇ, ਤੁਸੀਂ ਸੁਣਾਓ? ਆ ਮੈਂ ਤੁਹਾਨੂੰ ਲਾਉਣ ਡਿਆ ਸਵੇਰ ਦਾ ਫੋਨ ਤੇ ਤੁਸੀਂ ਚੁੱਕਿਆ ਨਹੀਂ। ਹਾਂਜੀ ਹਾਂਜੀ।
ਤੇ ਫਿਰ ਮੈਂ ਤੁਹਾਨੂੰ ਤਦ ਡਿਆ ਫੋਨ ਕਰਨ ਵੀ ਉਹਦੀ ਤੁਹਾਡੇ ਨਾਲ ਗੱਲ ਕੀਤੀ ਕੰਮ ਬਾਰੇ, ਫਿਰ ਕਰ ਲਈਏ। ਹਾਂਜੀ, ਥੋੜਾ ਜਿਹਾ ਵੀ ਦੱਸ ਦਿਓ ਨਾ ਵੀ ਕਿੰਨਾ ਖਰਚਾ ਖੁਰਚਾ ਆਊਗਾ, ਤੁਹਾਨੂੰ ਪਤਾ ਫਿਰ ਅਰੇਂਜਮੈਂਟ ਕਰਨਾ ਪੈਂਦਾ, ਕਿਹੜਾ ਘਰਾਂ 'ਚ ਅੰਦਰ ਰੱਖੇ ਹੁੰਦੇ ਆ। ਹਾਂਜੀ ਹਾਂਜੀ, ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ, ਪਰ ਚਲੋ ਫਿਰ ਵੀ ਥੋੜਾ ਜਿਹਾ ਦੱਸਿਆ ਇਹ ਤੇ ਇੰਤਜ਼ਾਮ ਪਹਿਲਾਂ ਹੁੰਦਾ ਵਾ। ਠੀਕ ਜੀ, ਤੇ ਇਹ ਆ ਵੀ ਜਿਹੜੀ ਵੀ ਤਰੀਕ ਰੱਖੋਗੇ ਨਾ ਤੇ ਪਹਿਲਾਂ ਦੋ ਕੁ ਦਿਨ ਦੱਸ ਦਿਓ ਫਿਰ। ਚਲੋ ਠੀਕ ਹੈ, ਠੀਕ ਹੈ ਜੀ, ਮਿਹਰਬਾਨੀ। ਲੈ ਆ ਵੀ ਹੁਣ ਕੰਮ ਹੋ ਜਾਏਗਾ ਤੇ ਟੈਨਸ਼ਨ ਖਤਮ ਹੋ ਜਾਏਗੀ, ਕਿਉਂਕਿ ਜਿਹੜਾ ਵੀ ਕੰਮ ਨਿਬੜਿਆ ਹੋਏ ਕਾਨੂੰਨੀ ਤੇ ਚੰਗਾ ਹੁੰਦਾ ਵਾ। ਲੈ ਕਰ ਲਈ ਨਾ ਪਟਵਾਰੀ ਨਾ ਹੋ ਗਈ ਉਹ ਗੱਲ।
ਅੱਛਾ, ਤੇ ਕੀ ਆਂਦਾ ਫਿਰ, ਕਿੰਨੇ ਕੁ ਪੈਸੇ ਲੱਗਣੇ ਆ?
ਉਹ ਪੈਸੇ ਯਾਰ ਮੈਂ ਤੈਨੂੰ ਦੋ ਤਿੰਨ ਵਾਰੀ ਪੁੱਛਿਆ ਸੀ ਤੇ ਉਹ ਅੱਗੋਂ ਇਹੋ ਕਹਿੰਦਾ ਕੋਈ ਨਹੀਂ ਹਿਸਾਬ ਦੇ ਲੱਗਣੇ ਆ, ਹਿਸਾਬ ਦੇ ਲੱਗਣੇ ਆ। ਤੇ ਫਿਰ ਕੀ ਕਵਾਂ ਮੈਂ ਹੁਣ ਉਹਨੂੰ ਵਾਰ-ਵਾਰ ਇਹੋ ਗੱਲ।
ਮੈਂ ਇਹ ਕਹਿ ਮੈਂ ਨੀ ਆ ਪੈਰ ਦੇ ਪੈਰ ਕਿੱਥੋਂ ਫੜਨੇ ਆ ਫਿਰ?
ਉਹ ਨਹੀਂ, ਓਦਾਂ ਸਿਆਣਾ ਉਹ ਵੀ ਬੰਦਾ, ਏਡਾ ਮਾੜਾ ਨਹੀਂ, ਜੇ ਜ਼ਿਆਦਾ ਖਰਚਾ ਲੱਗਣਾ ਹੁੰਦਾ ਤਾਂ ਉਹ ਵੀ ਇਹਨੇ ਦੱਸ ਦੇਣਾ ਸੀ। ਨਾਲੇ ਉਹ ਆਂਦਾ ਵੀ ਹਜੇ ਤੇ ਹਿਸਾਬ ਦਾ ਕੰਮ ਆ ਤੇ ਗਾਂਹ ਗਾਂਹ ਮੁੜ ਕੇ ਕੰਮ ਲੰਮਾ ਚੌੜਾ ਹੋ ਜਾਂਦਾ ਵਾ।
ਉਹਦਾ ਕਵਲ ਸਾਡੀ ਕਿੱਡੀ ਸਿਆਣੀ ਆ।
ਉਹ ਵੀ ਸਿਆਣੇ ਨੇ, ਉਹਨਾਂ ਨੂੰ ਪਤਾ ਹੀ ਆ ਵੀ ਆਪਣਾ ਅਗਲੇ ਕੰਮ ਕਰਾ ਲੈਣ। ਤੇ ਨਾਲੇ ਅੱਜ ਤੇ ਉਹ ਕਹਿਣ ਡੇ ਆ ਤੇ ਕੱਲ ਨੂੰ ਮੰਨ ਲਓ ਕਵਲ ਬਾਹਰ ਚਲ ਗਈ ਤੇ ਫਿਰ ਉਹਨਾਂ ਦਾ ਥੋੜਾ ਦੋਸ਼ ਆ, ਮੁੜ ਕੇ ਪੰਜ ਸੱਤ ਸਾਲ ਲੱਗ ਗਏ, ਉਹਨਾਂ ਤੇ ਕਹਿਣਾ ਵੀ ਆਪਾਂ ਕਿਹਾ ਸੀ। ਤੇ ਆਪਾਂ ਨੂੰ ਇਹ ਮੌਕੇ ਤੇ ਗੱਲ ਜਿਹੜੀ ਸਾਂਭ ਲੈਣੀ ਚਾਹੀਦੀ ਆ, ਵਧੀਆ ਵਾ।
ਮੇਰੀ ਗੱਲ ਫਿਰ ਇਹ ਹੋਰ ਮੰਨੋ ਇੱਕ।
ਹਾਂਜੀ ਦੱਸੋ।
ਮੈਂ ਕਹਿਣ ਡਈ ਆ ਵੀ ਜਿਹੜੀ ਭੂਆ ਵਾਲੀ ਆ ਨਾ, ਉਹ ਵੀ ਨਾਲ ਲਵਾ ਲਈਏ, ਖਰਚਾ ਤਾਂ ਹੋਣਾ ਹੀ ਆ ਤੇ ਫੇਰ ਉਹ ਹੀ ਕਰਦੇ ਰਹਾਂਗੇ ਕੰਮ।
ਵੈਸੇ ਗੱਲ ਤੇ ਗੁਰਲੀਨ ਤੂੰ ਠੀਕ ਕੀਤੀ ਆ ਵੀ ਮੰਨ ਲਓ ਉਹ ਵੀ ਕੰਮ ਅੱਜ ਨਹੀਂ ਤੇ ਮੁੜ ਕੇ ਦੋ ਚੌਂ ਸਾਲਾਂ ਨੂੰ ਕਰਾਉਣਾ ਹੀ ਆ, ਤੇ ਫਿਰ ਆਪਾਂ ਅੱਡ ਖਰਚਾ ਭਰਾਂਗੇ, ਤੇ ਇੰਨਾ ਚੰਗਾ ਵੀ ਲੱਗਦੇ ਹੱਥ ਜਿਹੜੀ ਭੱਜ ਦੌੜ ਪੈਣੀ, ਇੱਕੋ ਵਾਰੀ ਕੰਮ ਹੋ ਜਾਊਗਾ।
ਆਹੋ ਚੱਲ ਕੋਈ ਗੱਲ ਨੀ, ਲਾਓ ਭੂਆ ਨੂੰ ਫੋਨ। ਭੂਆ ਨੇ ਆਪਣੇ ਆਪ ਤੇ ਕਿਹਾ ਨੀ ਆ, ਕਵਲ ਸਾਡੀ ਵੇਲਾ ਕਿੱਡੀ ਸਿਆਣੀ ਆ ਤੇ ਨਾ ਤਾਂ ਉਹਦੇ ਸਹੁਰਿਆਂ ਨੂੰ ਵੀ ਇੰਨੀ ਖਿੱਚ ਆ।
ਉਹ ਨਹੀਂ ਨਹੀਂ, ਭੂਆ ਇਦਾਂ ਦੀ ਨਹੀਂ ਹੈਗੀ। ਭੂਆ ਨੇ ਝੱਟ ਮੈਨੂੰ ਪਤਾ ਵੀ ਮੰਨ ਜਾਣਾ, ਉਹਨੇ ਕਹਿਣਾ ਵੀ ਚੱਲ ਇਹ ਆ ਵੀ।
ਨਹੀਂ, ਮੈਂ ਕਦੋਂ ਕਹਿਣ ਡਈ ਵੀ ਭੂਆ ਏਦਾਂ ਦੀ, ਮੈਂ ਓਦਾਂ ਕਹਿਣ ਡਈ ਆ ਵੀ ਭੂਆ ਨੇ ਕਦੇ ਗੱਲ ਹੀ ਨੀ ਕੀਤੀ।
ਤੇ ਗ- ਤੇ ਗੱਲ ਹੁਣ ਕਮਲੀ ਆ, ਆਪਾਂ ਵੀ ਕਦੀ ਭੂਆ ਨੂੰ ਕਿਹੜਾ ਅੱਗੇ ਕਿਹਾ ਵਾ, ਉਹਨੂੰ ਵਿਚਾਰੀ ਨੂੰ ਸੁਪਨਾ ਥੋੜਾ ਹੋਣਾ ਸੀ।
ਲਾਓ ਫੋਨ।
ਹੁਣ ਪਿੰਦਰ ਦਾ ਵੀ ਪਤਾ ਨਹੀਂ ਫੋਨ ਚੁੱਕਦਾ ਕਿ ਨਹੀਂ।
ਕਿੱਦਾਂ ਆ ਗਿਆ ਈ? ਲੈ ਲੱਭਦਾ ਈ, ਮੈਂ ਯਾਦ ਕਰਨੀ ਡਿਆ ਹਾਂ। ਹੈਲੋ, ਹਾਂਜੀ, ਕੀ ਹਾਲ ਜੇ?
ਵਧੀਆ ਵਧੀਆ ਪਿੰਦਰ, ਤੂੰ ਸੁਣਾ ਕਿੱਦਾਂ, ਠੀਕ ਠਾਕ?
ਬਸ ਵਧੀਆ, ਮੈਂ ਤੈਨੂੰ ਡਿਆ ਹਾਂ ਚੇਤੇ ਕਰਨਾ ਤੇ ਵੇਲਾ ਤੇਰਾ ਫੋਨ ਆ ਗਿਆ ਈ।
ਫਿਰ ਭਰਾਵਾਂ ਨੂੰ ਇਦਾਂ ਹੀ ਇੱਕ ਦੂਜੇ ਦੀ ਖੇਚੀ ਹੁੰਦੀ ਹੈ ਕਿ ਹੋਰ ਘਰੇ ਸਭ ਠੀਕ ਠਾਕ ਨੇ?
ਵਧੀਆ ਵਧੀਆ, ਤੂੰ ਸੁਣਾ ਕਿੱਦਾਂ ਯਾਦ ਕੀਤਾ?
ਬਸ ਇਹ ਇਦਾਂ ਹੀ ਪਿੰਦਰ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਘਰ?
ਗੱਲ ਇਦਾਂ ਵਾ ਵੀ ਤੈਨੂੰ ਪਤਾ ਹੀ ਆ ਵੀ ਆਪਣੀ ਕਵਲ ਦੇ ਨਾ ਉਹਨਾਂ ਕਾਗਜ਼ ਕੂਗਜ਼ ਲਾਏ ਆ ਬਾਹਰ ਉਹਦੇ ਸਹੁਰਿਆਂ ਨੇ, ਤੇ ਉਹ ਪਤਾ ਨਹੀਂ ਮਹੀਨੇ 'ਚ ਜਾਂ ਦੋ 'ਚ ਮਤਲਬ ਲਗਭਗ ਨਿਕਲੀ ਆਉਣੇ ਆ ਦੱਸਣ ਦੇ।
ਅੱਛਾ, ਹਾਂਜੀ।
ਕਵਲ ਕਹਿਣ ਡਈ ਵੀ ਭਾਜੀ ਨਾਲ ਹੋਣ ਡਈ ਗੱਲ, ਤੇ ਉਹ ਆਂਦੇ ਵੀ ਦੋ ਕੁ ਮਹੀਨੇ ਲੱਗਣੇ ਆ ਸਿਰਫ।
ਅੱਛਾ ਅੱਛਾ ਅੱਛਾ, ਠੀਕ ਆ।
ਤੇ ਪੈਲੀ ਪੁਲੀ ਦਾ ਕਹਿਣ ਡਈ ਵੀ ਜਿਹੜਾ ਕਰਾਉਣਾ ਤੁਸੀਂ ਕਰਾ ਲਓ ਕੰਮ, ਮੁੜ ਕੇ ਤੈਨੂੰ ਪਤਾ ਬਾਹਰ ਗਿਆ ਕਿਹੜਾ ਕੋਈ ਪਤਾ ਹੁੰਦਾ ਵੀ ਚੌਵੀ ਸਾਲੀ ਚੱਕਰ ਵੱਜਣਾ ਕਿ ਦੋਹੀਂ ਸਾਲੀ ਵੱਜਣਾ ਵਾ।
ਬਿਲਕੁਲ ਲਵ, ਸਹੀ ਗੱਲ ਈ। ਉਹ ਲੋਕੀ ਤੇ ਦਸ ਦਸ ਸਾਲ ਨਹੀਂ ਆਉਂਦੇ।
ਆ ਪਰਦੇਸਾਂ ਦਾ ਕੰਮ ਤੈਨੂੰ ਪਤਾ ਹੀ ਹੈ ਫਿਰ ਹਨਾ।
ਹਾਂ, ਨਹੀਂ ਨਹੀਂ, ਤੂੰ ਕਰਾ, ਜੇ ਕਹਿਣ ਡੇ ਨੇ ਸਗੋਂ ਵਧੀਆ ਹੀ।
ਆਹੋ, ਤੇ ਨਾਲ ਮੈਂ ਤੈਨੂੰ ਇਹ ਕਹਿਣਾ ਸੀ, ਤਦ ਫੋਨ ਕੀਤਾ ਸੀ ਵੀ ਫਿਰ ਖਰਚਾ ਤੇ ਉਹ ਹੀ ਹੋਣਾ ਵਾ, ਤੇ ਪਟਵਾਰੀ ਨਾਲ ਵੀ ਗੱਲ ਹੋਈ ਸੀ ਤੇ ਉਹ ਆਂਦਾ ਸੀ ਵੀ ਵੇਖ ਲਓ ਜੇ ਹੁਣ ਹੁੰਦਿਆਂ ਪਿਛਲਾ ਖਾਤਾ ਵੀ ਕਲੀਅਰ ਹੋ ਜਾਊਗਾ ਤੇ ਭੂਆ ਵਾਲੀ ਵੀ ਜਿਹੜੀ ਆ ਮਤਲਬ ਕਰ ਲਈਏ ਨਾ ਹਨਾ।
ਅੱਛਾ। ਹਾਂ ਬਿਲਕੁਲ, ਤੇ ਕੋਈ ਗੱਲ ਨਹੀਂ, ਤੂੰ ਦੱਸਦੀ ਜਿੱਦਾਂ ਦਾ ਵੀ ਰੱਖੇਗਾ, ਮੈਂ ਮੰਮੀ ਨੂੰ ਲੈ ਆਵਾਂਗਾ ਜਾਂ ਤੂੰ ਲੈ ਜੀ ਭਾਵੇਂ ਆਣ ਕੇ।
ਤੂੰ ਮੇਰਾ ਭਰਾ ਏਦਾਂ ਕਰੀ ਨਾ, ਮੈਂ ਪਟਵਾਰੀ ਨਾਲ ਪੱਕੀ ਤਰੀਕ ਪੁੱਛ ਕੇ ਨਾ ਤੇ ਫਿਰ ਟਾਈਮ ਰੱਖ ਲਾਂਗੇ, ਤੇ ਤੂੰ ਮੜੀ ਜੀ ਨਾ ਭੂਆ ਨਾਲ ਗੱਲ ਕਰ ਛੱਡੀ, ਫਿਰ ਇਹ ਆ ਵੀ ਟਾਈਮ ਕਿਦਾਂ ਰੱਖ ਲੈਣੀ ਤਰੀਕ।
ਆਹੋ, ਸਹੀ ਗੱਲ ਆ ਤੇਰੀ। ਚੱਲ ਕੋਈ ਨਹੀਂ, ਘਰੇ ਹੀ ਆ ਮੈਂ, ਬਸ ਹਵੇਲੀ ਆ, ਪੱਠੇ ਡਿਆ ਪਾਉਣ ਤੇ ਡੰਗਰ ਬੰਨ ਕੇ ਮੈਂ ਕਰਦਾ ਮੰਮੀ ਨਾਲ ਗੱਲ, ਫਿਰ ਤੈਨੂੰ ਮੈਂ ਦੱਸਦਾ, ਕੋਈ ਗੱਲ ਨਹੀਂ।
ਹਾਂ, ਤੇ ਹੋਰ ਸਭ ਰਾਜੀ ਖੁਸ਼ੀ ਹੈ ਨਾ?
ਵਧੀਆ ਵਧੀਆ, ਤੇ ਬਾਕੀ ਕੋਈ ਟੈਨਸ਼ਨ ਨਾ ਲਈ, ਜੇ ਕੋਈ ਪੈਸੇ ਪੂਸੇ ਚਾਹੀਦੇ ਹੋਣਗੇ ਨਾ ਤੇ ਦੱਸਦੀ, ਲੈ ਜੀ ਮੇਰੇ ਕੋਲ ਜਾਂ ਮੈਂ ਦੇ ਜਾਵਾਂਗਾ ਤੈਨੂੰ ਤੇ ਰੱਖਾਂਗਾ ਓਦਾਂ ਮੰਮੀ ਤੋਂ ਪੜਦਾ ਕਿਉਂ ਵੀ ਪੈਸੇ ਲੱਗਣੇ ਆ ਹੁਣ ਪੈਲੀ ਨਾ ਕਰਾਉਣੀ ਇਹਦੇ।
ਆਹੋ, ਤਾਂ ਕੀਤੀ ਮੈਂ ਪਟਵਾਰੀ ਨਾਲ ਗੱਲ, ਪੈਸੇ ਤੇ ਲਈ ਤੇ ਉਹ ਆਂਦਾ ਸੀ ਵੀ ਕੋਈ ਗੱਲ ਨਹੀਂ, ਤੁਸੀਂ ਹੱਥ ਨੇੜੇ ਰੱਖੋ, ਹਜੇ ਤੇ ਕੋਈ ਜ਼ਰੂਰਤ ਨਹੀਂ, ਜਿੱਦਣ ਉੱਥੇ ਮੌਕੇ ਤੇ ਹੀ ਜੋ ਕੁਝ ਖਰਚਾ ਪਾਣੀ ਆਪੇ ਹੋ ਜਾਊਗਾ ਜਿਹੜਾ ਹਨਾ ਚੱਲੂਗਾ।
ਚੱਲ ਕੋਈ ਨਹੀਂ, ਦੱਸਦੀ ਫਿਰ ਜਿੱਦਾਂ ਕਰਨਾ ਹੋਊਗਾ।
ਚੱਲ ਚੰਗਾ ਪਿੰਦਰ, ਰੱਖਦਾ ਫਿਰ ਮੈਂ।
ਚੰਗਾ ਜੀ। ਚੱਲ ਵਧੀਆ, ਆਪਣਾ ਕੰਮ ਕਰਾ ਲੈਣਗੇ। ਮੈਂ ਨਾ ਸਗੋਂ ਕਵਲ ਵਾਲਾ ਵਧੀਆ ਹੋ ਜਾਣਾ ਕੰਮ, ਜੇ ਫੇਰ ਆਂਦੇ ਤੇ ਸਹੁਰਿਆਂ ਦਾ ਕਹਿਣਾ ਫਿਰ ਲਾਲਚ ਕਰਦੇ ਨੇ। ਚੱਲ ਅਗਲੇ ਆਪੇ ਹੀ ਡਏ ਨੇ ਕਹਿਣ।
ਲੈ ਕਰ ਲਈ ਨਾ ਪਿੰਦਰਾਂ ਦਾ ਵੀ ਜਿੱਦਣ ਵੀ ਤੁਸੀਂ ਤਰੀਕ ਰੱਖੋਗੇ ਨਾ ਤੇ ਦੱਸ ਦਿਓ, ਆਪਾਂ ਆ ਜਾਂਗੇ। ਮੈਂ ਤੈਨੂੰ ਕਿਹਾ ਸੀ ਨਾ ਪਿੰਦਰ ਨਹੀਂ ਏਦਾਂ ਦਾ ਹੈਗਾ।
ਤੁਸੀਂ ਭੂਆ ਨਾਲ ਵੀ ਗੱਲ ਕਰ ਲੈਣੀ ਸੀ।
ਲੈ ਪਿੰਦਰ ਵੀ ਭੂਆ ਦਾ ਹੀ ਆ, ਤੇ ਬਾਕੀ ਇਹ ਆ ਵੀ ਉਹਨੂੰ ਮੈਂ ਕਿਹਾ ਸੀ ਭੂਆ ਦੇ ਕੰਨੀ ਮੜੀ ਕੱਢ ਛੱਡੀ ਜਾਂਦਾ, ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ। ਤੇ ਤੁਸੀਂ ਦੱਸ ਦਿਓ। ਉਹਦੇ ਸਗੋਂ ਇਹ ਵੀ ਗੱਲ ਕਹਿਣ ਡਿਆ ਸੀ, ਆਂਦਾ ਜੇ ਪੈਸੇ ਤੇ ਲਈ ਜ਼ਰੂਰਤ ਪਏਗੀ ਤੇ ਦੱਸ ਦਿਓ, ਝੱਕਿਓ ਨਾ, ਤੇ ਕੋਈ ਗੱਲ ਨਹੀਂ ਮੈਂ ਕਰ ਦਾਂਗਾ ਹੀ ਲਪਸੀਲਾ।
ਮੈਂ ਕੀ ਕਹਿਣ ਡਈ ਆ, ਆਪਾਂ ਉਹਨਾਂ ਕੋਲ ਲੈ ਲੈਣੇ, ਓਦਾਂ ਵੀ ਵਿਆਜੀ ਚੁੱਕਣੇ ਆ ਤੇ ਵਿਆਜ ਚੱਲ ਕੀ ਦੇਣਾ ਵਾ, ਤੇ ਉੱਥੇ ਚੱਲ ਪਿੰਦਰ ਨੇ ਕਹਿਣ ਤੇ ਡਿਆ ਵਾ ਤੇ ਲੈ ਲੈਣੇ ਉਹਨਾਂ ਕੋਈ ਤੇ ਕਣਕੋਂ ਦੇ ਦਿਓ।
ਠੀਕ ਹੈ, ਠੀਕ ਰਹੂਗਾ ਗੱਲ ਨਹੀਂ ਏਦਾਂ ਪਿੰਦਰ ਦੀ ਤੇ ਘਰ ਦੀ ਨਾ ਕੋਈ ਉਹਦੇ ਵਿਚਾਰ ਕਰੇ ਵੀ ਕਿੱਦਾਂ ਇਹ ਪੈਸੇ ਮੰਗਣ ਦੇ।
ਨਵ ਨੇ ਨੀ ਵੀ ਕੱਖ ਵੀ ਕਹਿਣਾ, ਨਾਲੇ ਉਹਨਾਂ ਨੂੰ ਪਤਾ ਵਾ ਕਵਲ ਦੇ ਵਿਆਹ ਤੇ ਕਿੰਨਾ ਖਰਚਾ ਹੋਇਆ ਵਾ।
ਚੱਲ ਠੀਕ, ਫਿਰ ਏਦਾਂ ਹੀ ਕਰਦੇ ਆ ਆਪਾਂ। ਵਾਕਈ ਗੱਲ ਆ, ਭੈਣ ਭਰਾ ਦਾ ਇਹੋ ਤਾਂ ਸੁੱਖ ਹੁੰਦਾ ਵੀ ਔਖੇ ਵੇਲੇ ਕੰਮ ਆਵੇ। ਆਪਾਂ ਪਿੰਦਰ ਨੂੰ ਕਹਿੰਦੇ ਆ ਵੀ ਚੱਲ ਯਾਰ ਆ ਜਿਹੜਾ ਕੋਈ ਮਹੀਨਾ ਦੋ ਮਹੀਨੇ ਆ ਕੱਢਦੀ ਔਖੇ ਸੌਖੇ, ਤੇ ਆਪੇ ਕਣਕੋਂ ਦੇ ਦਾਂਗੇ ਮੁੜ ਕੇ ਉਹਨੂੰ।
ਆਹੋ, ਇਹੋ ਮੈਂ ਕਹਿਣ ਡਈ ਆ ਵੀ ਵਿਆਜ ਐਵੇਂ ਭਰਦੇ ਰਹਾਂਗੇ।
ਮੰਮੀ ਅੰਦਰ ਕਿਤੇ ਹੋਣੀ ਆ। ਨਵਦੀਪ, ਮੰਮੀ ਕਿੱਥੇ ਗਏ?
ਗਏ ਹੁਣੇ ਕਿਸੇ ਘਰ।
ਦੱਸ ਕੇ ਨਹੀਂ ਗਏ?
ਮੈਨੂੰ ਅੱਗੇ ਦੱਸ ਕੇ ਜਾਂਦੇ ਆ।
ਲੈ
ਮੇਰੇ ਨਾਲ ਤੇ ਇੱਥੇ ਦੇ ਲੜਨ, ਹੁਣ ਕਿਸੇ ਨਾਲ ਚੱਲ ਗਏ ਹੋਣੇ ਆ ਗੱਲਾਂ ਦਾ ਸਵਾਦ ਲੈਣ ਵਾਸਤੇ।
ਕਦ ਕਦੋਂ ਕਿਤੇ ਗਏ ਨੇ?
ਪਤਾ ਨਹੀਂ ਮੈਨੂੰ। ਮੈਨੂੰ ਫੇਰ ਆਣ ਆਣ ਕੇ ਪੁੱਛਦੇ ਮੰਮੀ ਕਿੱਥੇ ਆ? ਤੁਸੀਂ ਭਲਾ ਘਰੋਂ ਬਾਹਰ ਰਹਿੰਦੇ ਹੋ।
ਮੰਮੀ ਕਿੱਧਰੋਂ ਆਏ ਜੇ?
ਕਿਉਂ, ਜਿੱਧਰੋਂ ਮਰਜ਼ੀ ਆਈ ਹੋਵਾਂ ਮੈਂ, ਹੁਣ ਮੈਨੂੰ ਕਿਤੇ ਬਾਹਰ ਵੀ ਜਾਣ ਦੀ ਤੁਹਾਂ ਪਾਬੰਦੀ ਲਾ ਦਿੱਤੀ ਵੀ ਕਿਉਂ ਗਈ।
ਤੁਸੀਂ ਤੇ ਮੰਮੀ ਗੁੱਸੇ 'ਚ ਰਹਿੰਦੇ ਹੋ ਚੌਵੀ ਘੰਟੇ। ਜੇ ਮੈਂ ਪੁੱਛ ਹੀ ਲਿਆ, ਕੰਮ ਹੀ ਤੁਹਾਡੇ ਨਾਲ ਇੱਕ।
ਕਿਹੜਾ ਕੰਮ ਹੈ?
ਅੰਦਰ ਤੇ ਆਓ, ਦੱਸਦਾ ਕਿ ਇੱਥੇ ਕਰ ਲਾਂ ਗੱਲ ਸਾਰੀ।
ਨਹੀਂ ਚੱਲ ਆ ਜਾ।
ਲਵ ਲਵ ਦਾ ਫੋਨ ਆਉਣ ਡਿਆ ਸੀ, ਉਹਨੇ ਕੋਈ ਸੁਣਾ ਦਿੱਤਾ, ਚੱਲ ਮੈਂ ਤੁਹਾਡੇ ਨਾਲ ਸਲਾਹ ਕਰ ਲੈਣਾ।
ਅੱਛਾ, ਚੱਲ ਆ ਫਿਰ।
ਆਜੋ।
ਆ ਜਾਓ ਮੰਮੀ, ਬਹਿ ਜਾਓ ਇੱਥੇ।
ਹਾਂ ਦੱਸ ਕੀ ਗੱਲ ਹੈ?
ਲਵ ਦਾ ਫੋਨ ਆਇਆ ਵੀ ਕਵਲ ਦੇ ਸਹੁਰਿਆਂ ਨੇ ਨਾ ਕਵਲ ਦੇ ਕਾਗਜ਼ ਲਾਉਣੇ ਨੇ ਬਾਹਰ ਦੇ।
ਹੂੰ ਅੱਛਾ।
ਪਤਾ ਨਹੀਂ ਲਾਤੇ ਆ ਕਿ ਜਾਂ ਲਾਉਣੇ ਆ ਜੇ, ਇਹ ਨਹੀਂ ਮੈਨੂੰ ਕਲੀਅਰ ਪਤਾ।
ਹੂੰ
ਉਹਦੇ ਸਹੁਰੇ ਆਂਦੇ ਨੇ ਕਵਲ ਦੇ ਵੇਖਿਆ ਨਾ ਪੈਲੀ ਹੈਗੀ ਹੈ, ਤੁਹਾਨੂੰ ਵੀ ਪਤਾ ਹੀ ਹੈ।
ਆਹੋ ਆਹੋ।
ਤੇ ਉਹ ਤੁਸੀਂ ਵੀ ਆਪਣੇ ਨਾਂ ਕਰਾ ਲਓ।
ਅੱਛਾ।
ਇਹਨਾਂ ਦਾ ਇਰਾਦਾ ਵੀ ਚੱਲ ਖਰਚਾ ਤੇ ਲਾਉਣਾ ਤੇ ਹੈਗਾ ਹੀ ਏ, ਤੇ ਉਹ ਜਿਹੜੀ ਤੁਹਾਡੇ ਨਾਮ ਹੈ ਤੇ ਲਵ ਆਂਦਾ ਵੀ ਉਹ ਵੀ ਆਪਾਂ ਕਰਾ ਹੀ ਲਈਏ।
ਹੂੰ ਹੂੰ
ਤੇ ਮੈਂ ਕਿਹਾ ਵੀ ਸਭ ਤੋਂ ਵਧੀਆ ਗੱਲ ਹੈ ਹਨਾ ਮੰਮੀ, ਉਹਨਾਂ ਦੀ ਚੀਜ਼ ਆ, ਉਹਨਾਂ ਕੋਲ ਹੀ ਜਾਣੀ ਹੈ। ਤੇ ਮੈਂ ਕਿਹਾ ਵੀ ਤੂੰ ਇਦਾਂ ਕਰੀ, ਸਾਰਾ ਕੁਝ ਕਰ ਲੈ, ਆਪਣਾ ਕਾਗਜ਼ ਪੱਤਰ ਤਿਆਰ ਕਰਵਾ, ਪਟਵਾਰੀ ਨਾਲ ਗੱਲ ਕਰ ਲੈ।
ਹੂੰ ਹੂੰ
ਮੈਂ ਕਿਹਾ ਵੀ ਬਾਕੀ ਤੂੰ ਜਿੱਦਾਂ ਕਹੇਗਾ ਮੈਂ ਕਿਹਾ ਵੀ ਕਰ ਲਾਂਗੇ ਭਰਾਵਾ, ਤੁਹਾਡੀ ਚੀਜ਼ ਆ ਹਨਾ।
ਆਹੋ।
ਤੇ ਮੈਂ ਕਿਹਾ ਵੀ ਤੁਹਾਡੇ ਕੋਲ ਹੀ ਆਏਗੀ।
ਹੂੰ
ਤੇ ਬਾਕੀ ਉਹਨੂੰ ਮੈਂ ਕਿਹਾ ਵੀ ਤੂੰ ਦੱਸ ਦੀ ਜਿੱਦਾਂ ਦਾ ਵੀ ਰੱਖਣਾ ਹੋਏਗਾ, ਜਾਂ ਮੈਂ ਚੱਲ ਜਾਂਗਾ ਤੁਹਾਨੂੰ ਲੈ ਕੇ, ਜਾਂ ਵੀ ਉਹ ਆ ਜਾਏਗਾ, ਤੇ ਤੁਸੀਂ ਵੀ ਆਪਣਾ ਉੱਥੇ ਦੋ ਫੁੱਟੇ ਸਾਈਨ ਕਰਦੇ ਤੇ ਹਨਾ ਪੈਲੀ ਉਹਨਾਂ ਦੀ ਹੋ ਜਾਏਗੀ।
ਚੱਲ ਠੀਕ ਹੈ, ਮੈਂ ਤੇਰੀ ਤੇ ਗੱਲ ਸੁਣ ਲਈ ਹੈ ਤੇ ਹੁਣ ਤੂੰ ਮੇਰੀ ਵੀ ਸੁਣ ਲੈ। ਉਹਨਾਂ ਨੂੰ ਤੂੰ ਕਹਿ ਵੀ ਕਵਲ ਨੇ ਤੇ ਬਾਹਰ ਜਾਣਾ ਵਾ ਤੇ ਉਹਦੀ ਤਾਂ ਉਹਦਾ ਤੇ ਕੰਮ ਕਰੋ ਹਾਂ, ਤੇ ਮੇਰੀ ਦੀ ਕਿਉਂ ਟੈਨਸ਼ਨ ਉਹ ਲੈਂਦੇ ਨੇ? ਮੈਂ ਵੀ ਕਰਾ ਦੇਵਾਂਗੀ, ਕੋਈ ਗੱਲ ਨਹੀਂ, ਉਹਨਾਂ ਦੀ ਹੈ, ਮੈਂ ਕਿਤੇ ਤੁਰ ਚੱਲੀ ਆ।
ਕਰਨੀ ਤੇ ਹੈਗੀ ਅੱਜ ਵੀ ਹੋਰ ਦੂੰ ਚੌਂ ਮਹੀਨਿਆਂ ਨੂੰ, ਅਗਲੇ ਹੁਣ ਖਰਚਾ ਤੇ ਲਾਉਣਾ ਹੀ ਏ, ਮੁੜ ਕੇ ਫੇਰ ਲਾਉਣਗੇ। ਹੁਣ ਕਵਲ ਦੀ ਹੋਣੀ ਏ, ਨਾਲ ਹੀ ਤੁਸੀਂ ਕਰਕੇ ਪਰਾਂ ਮਾਰਿਓ, ਮੈਂ ਕੰਮ ਨਿਬੜੇਗਾ। ਬਾਕੀ ਅੱਗੇ ਮੰਮੀ ਮਹਿੰਗਾਈ ਬੜੀ ਜੇ, ਦਿਨੋਂ ਦਿਨ ਕੰਮ ਵਧਣ ਡਿਆ ਵਾ, ਤੇ ਚੱਲ ਜੇ ਅਗਲਿਆਂ ਦੇ ਕੋਈ ਚਾਰ ਪੈਸੇ ਬਚ ਜਾਣਗੇ ਤੇ ਮਾੜਾ ਵਾ।
ਪਿੰਦਰ ਤੂੰ ਅਜੇ ਨਿਆਣਾ ਵਾ, ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹੈਗਾ। ਪੈਲੀ ਉੱਥੇ ਹੀ ਰਹਿਣੀ ਹੈ, ਕਿਤੇ ਨਹੀਂ ਦੌੜ ਚੱਲੀ। ਜਿਹੜੀ ਕਵਲ ਵਾਲੀ ਪੈਲੀ ਹੈ ਨਾ, ਉਹ ਆਪਣੇ ਨਾਂ ਕਰਾਉਣ, ਜਿਹੜੀ ਮੇਰੇ ਵਾਲੀ ਹੈ ਨਾ, ਉਹ ਰਹਿਣ ਦੇਣ, ਕੋਈ ਗੱਲ ਨਹੀਂ, ਮੈਂ ਬਾਅਦ ਚ ਵੇਖਾਂਗੀ।